ਗਰੀਬ ਪਰਿਵਾਰ ਵੱਲੋਂ ਮਦਦ ਦੀ ਗੁਹਾਰ। BALWANT SAMMEWALI ( LIVE ਵਿੱਚ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਫਾਜ਼ਿਲਕਾ, ਪਿੰਡ ਰੱਤਾਧੇੜ ਦੀ ਨਵੀਂ ਸੁਸਾਇਟੀ ਵਿੱਚ ਇੱਕ ਗਰੀਬ ਮਜ਼ਦੂਰ ਪਰਿਵਾਰ ਦਾ ਚੌਦਾਂ ਸਾਲ ਦਾ ਬੱਚਾ ਦੀਵਾਲੀ ਦੇ ਮੌਕੇ ਤੇ ਪਟਾਸ ਬਰੂਦ ਚੱਲਣ ਕਾਰਨ ਅੱਗ ਨਾਲ ਬੁਰੀ ਤਰ੍ਹਾਂ ਝੁਲਸ ਗਿਆ। ਪਰਿਵਾਰ ਵਿੱਚ ਬੱਚੇ ਦਾ ਪਿਤਾ ਵੀ ਬਿਮਾਰੀ ਪੀੜਤ ਹੈ। ਇਸ ਲਈ ਸਾਰੇ ਸਮਾਜ ਸੇਵੀ ਅਤੇ ਐਨ ਆਰ I ਵੀਰਾਂ ਨੂੰ ਅਪੀਲ ਹੈ ਕਿ ਇਸ ਪਰਿਵਾਰ ਦੀ ਇਲਾਜ ਕਰਾਉਣ ਵਿੱਚ ਵੱਧ ਤੋਂ ਵੱਧ ਮਦਦ ਕਰਨ। ਇਲਾਜ ਕਰਾਉਣ ਲਈ ਸੰਪਰਕ ਕਰੋ ਅਠਾਨਵੇਂ ਸੱਤ ਸੌ ਅਠਾਹਠ ਸਤਾਰਾਂ ਤਿੰਨ ਸੌ ਇਕਾਹਠ, ਅਠਾਨਵੇਂ ਸੱਤ ਸੌ ਅਠਾਹਠ ਸਤਾਰਾਂ ਤਿੰਨ ਸੌ ਇਕਾਹਠ।
ਅੰਕਲ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਜੀ ਰੱਤਾ ਖੇੜਾ ਤੇ ਢਾਣੀ ਨਵੀਂ ਸੁਸਾਇਟੀ ਦੇ ਰਹਿਣ ਵਾਲੇ ਹਾਂ। ਗਰੀਬ ਆਦਮੀ ਆ। ਅੱਜ ਦੋ ਮਹੀਨੇ ਹੋ ਗਏ ਆ ਬੱਚੇ ਪਏ ਨੂੰ, ਤੇ ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚਦੀ ਆ, ਸਮਾਜ ਵਾਲਿਓ, ਭੈਣ ਤੇ ਭਰਾਓ, ਸਾਡੀ ਆਵਾਜ਼ ਦਾ ਬੁਲਾਰਾ ਸੁਣੋ ਤੇ ਸਾਨੂੰ ਕੋਈ ਨਾ ਕੋਈ ਸਹਾਇਤਾ ਦਿਓ।
ਅੰਕਲ ਜੀ, ਜਿਹੜੇ ਮੰਨ ਲਓ ਕੋਈ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਕੋਈ ਮਦਦ ਕੀਤੀ ਗਈ ਹੈ?
ਨਾ ਜੀ ਨਾ। ਅਸੀਂ ਤੇ
ਕੀ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ?
ਅਸੀਂ ਸਰਕਾਰ ਨੂੰ ਇਹ ਜੀ ਅਪੀਲ ਕਰਨੀ ਹੈ, ਡਾਕਟਰ ਸਾਹਿਬਾਂ ਨੂੰ, ਕਿ ਸਾਡੀ ਜੋ ਸਹਾਇਤਾ ਹੋਵੇ ਜੀ, ਹਾਂ ਜੀ, ਹੋਣੀ ਚਾਹੀਦੀ ਆ। ਗਰੀਬ ਆਦਮੀ ਆ। ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚਦੀ ਆ, ਉੱਥੋਂ ਤੱਕ ਸਾਨੂੰ ਸਹਾਇਤਾ ਕਰੋ। ਅਸੀਂ ਗਰੀਬ ਆਦਮੀ ਆ ਤੇ ਬੱਚਾ ਦੋ ਮਹੀਨੇ ਹੋ ਗਏ ਪਏ ਨੂੰ। ਠੀਕ ਹੈ ਜੀ।
ਬਾਈ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਮੇਰਾ ਨਾਮ ਹਰਗੋਬਿੰਦ ਸਿੰਘ ਆ ਜੀ, ਪਿੰਡ ਰੱਤਾਧੇੜ ਨਵੀਂ ਸੁਸਾਇਟੀ ਰਹਿਣ ਦਾ ਰਹਿਣ ਵਾਲਾ। ਮੇਰੇ ਬੱਚੇ ਨੂੰ ਡੇਢ ਮਹੀਨਾ ਹੋ ਗਿਆ ਪਏ ਨੂੰ। ਜਿਹੜਾ ਕੋਈ
ਬਾਈ ਜੀ, ਸਮਾਜ ਸੇਵੀ ਜਾਂ ਸੰਸਥਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਮੈਂ ਤਾਂ ਹੱਥ ਜੋੜ ਕੇ ਇਹ ਬੇਨਤੀ ਕਰਨਾ ਮੇਰੀ ਮਦਦ ਕੀਤੀ ਜਾਵੇ, ਮੈਂ ਆਪਦੇ ਬੱਚੇ ਦਾ ਇਲਾਜ ਕਰਾਉਣਾ।
ਰੋ ਨਾ ਨਾ।
ਜਿਹੜੇ ਵੀ ਸੇਵਾ ਸੰਸਦ ਕਰਨ ਵਾਲੇ ਭੈਣ ਭਰਾ ਜੀ।